ਆ ਦੇਖੋ, ਆ ਦੇਖੋ, ਆ ਦੇਖੋ, ਆ ਪ੍ਰਵਾਸੀਆਂ ਦਾ ਕੰਮ ਦੇਖੋ।
बदमाशी हम कर रहे हैं।
आ, ये इनका बदमाशी बदमाशी देखो।
तू सुबेरे बदमाशी नहीं हैगा।
हमारा काम है वीडियो बनाना। हमारा काम है वीडियो बनाना।
तू माल बेचा सुबेरे।
हमारा काम है वीडियो बनाना।
तू माल बेचा क्यों? तू सुबेरे माल क्यों बेचा?
हमारा काम हमारा काम है वीडियो बनाना।
तू सुबेरे माल क्यों बेचा?
तू कौन होता? तुम कौन होता?
तू सुबेरे माल बेचा।
तू कौन होता है पत्रकार?
तू भी दुकान लगाता।
तू कौन होता पत्रकार को ਹੱਥੇ ਪਾਣੇ ਵਾਲਾ?
बिहार से कौन
तुम कौन? ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ, ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ। ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਦੇਖੋ, ਆ ਦੇਖੋ, ਆ ਦੇਖੋ ਪ੍ਰਵਾਸੀ ਹੱਥੇ ਪੈਂਦੇ ਪਏ ਆ। ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਪੰਜਾਬੀਆਂ ਦੇ ਹੱਥੀ ਪੈਂਦੇ ਪਏ ਆ। ਇੱਕ ਪੱਤਰਕਾਰ ਦੇ ਹੱਥੀ ਪੈਂਦੇ ਪਏ ਆ।
पत्रकार
ਪੱਤਰਕਾਰ ਦੇ ਹੱਥੀ ਪੈਂਦੇ ਪਏ ਆ। ਸਾਰਾ ਸਾਰੀ ਮੰਡੀ ਚੁੱਕੀ। ਤੇਰਾ ਮਾਲ ਕਿਉਂ ਨੀ ਚੁੱਕਿਆ? ਤੇਰਾ ਆ ਤੇਰਾ ਮਾਲ ਪਿਆ, ਕਿਉਂ ਨਹੀਂ ਚੁੱਕਿਆ? ਤੇਰਾ ਮਾਲ ਕਿਉਂ ਨਹੀਂ ਚੁੱਕਿਆ? ਨੰਗਾ ਹੋ ਕੇ ਦਿਖਾ ਰਹਾ ਹੈ, ਨੰਗਾ ਹੋ ਕੇ ਦਿਖਾ ਰਹਾ ਹੈ।
ਬਈਆਂ ਦੇ ਬਈਆਂ ਵੈਸੇ ਚੱਲਦੀ ਪਈ ਆ।
ਇਹਨਾਂ ਦੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰਾ ਸਾਰੇ ਜਥੇਬੰਦੀਆਂ ਨੂੰ ਖੁੱਲਾ ਸਾਦਾ ਕਿ ਪ੍ਰਵਾਸੀ ਜਿਹੜੇ ਕਿ ਜਲੰਧਰ ਸ਼ਹਿਰ ਸਬਜ਼ੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ, ਇੱਕ ਪੱਤਰਕਾਰ ਦੇ ਹੱਥੀ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋਹ ਕੇ ਲੈ ਗਏ, ਹੱਥੀ ਵੀ ਪੈਂਦੇ ਆ, ਬਦਮਾਸ਼ੀ ਵੀ ਕਰਦੇ ਆ।